ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਤੇ ਖਾਸ ਤੁਸੀਂ ਵਿਜ਼ਿਟ ਸੁਰ ਸਿੰਘ ਕਰਨੀ ਹੈਗੀ ਆ। ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਇਸ ਘਰੋਂ ਨਾਗ ਜਿਹੜੇ ਦੋਸਤੋ 4 ਵਹਿੜਾਂ ਦਿਖਾਵਾਂਗੇ ਤੇ ਇੱਕ ਮੱਝ ਪ੍ਰੋਪਰ ਜਿਹੜੀ ਦੋਸਤੋ ਬਿਲਕੁਲ ਹਜੇ ਸਮਾਂ ਲੈਂਦੀ ਹੈ ਸੂਣ ਦੇ ਵਿੱਚ, ਇਹ ਦਿਖਾਵਾਂਗੇ, ਠੀਕ ਆ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਸੋ ਓਨਰ ਬਾਈ ਸੰਦੀਪ ਦੇ ਕੋਲੇ ਆਏ ਆ ਦੋਸਤੋ, ਪੂਰੀ ਇਨਫੋਰਮੇਸ਼ਨ ਆਪਾਂ ਬਾਈ ਸੰਦੀਪ ਤੋਂ ਲੈ ਲਾਂਗੇ। ਤੇ ਵਹਿੜਾਂ ਤਕਰੀਬਨ ਆਲਮੋਸਟ ਜਿੰਨੀਆਂ ਵੀ ਹੋਣਗੀਆਂ ਬਿਲਕੁਲ ਸਾਰੀਆਂ ਗੱਭਣ ਨੇ, ਬਿਲਕੁਲ ਤਿਆਰੀ ਦੇ ਉੱਤੇ ਆ, ਠੀਕ ਆ। ਪਸ਼ੂ ਦੋਸਤੋ ਗੱਭਣ ਜ਼ਿਆਦਾ ਨਗ ਹੋਣਗੇ ਅੱਜ, ਇਸ ਕਰਕੇ ਤਿੱਪ ਕੇ ਤਸੱਲੀ ਆ ਜਿਹੜੀ ਉਹ ਜ਼ਰੂਰ ਕਰ ਲਿਓ, ਠੀਕ ਆ। ਸੋ ਆਓ ਕਰਦੇ ਹਾਂ ਗੱਲਬਾਤ। ਬਾਕੀ 10 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 2:30 ਵਜੇ ਦੁਪਹਿਰ ਦਾ ਸਮਾਂ ਹੈਗਾ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਭਰਾ, ਬਹੁਤ ਵਧੀਆ ਵੀਰੇ, ਠੀਕ ਠਾਕ।
ਪਰਿਵਾਰ ਠੀਕ ਠਾਕ ਜੀ ਮਹਾਰਾਜ ਜੀ? ਹਾਂਜੀ, ਬਹੁਤ ਵਧੀਆ ਜੀ।
ਸੰਦੀਪ ਭਰਾ, ਅੱਜ ਪਸ਼ੂ ਜਿੰਨੇ ਵੀ ਵਿਖਾਉਣੇ ਮੈਨੂੰ ਲੱਗਦਾ ਵੀ ਸਾਰੇ ਗੱਭਣ ਹੀ ਆ।
ਤਕਰੀਬਨ ਸੰਧੂ ਸਾਹਿਬ ਆਪਣੇ ਕੋਲ 4-5 ਨਗ ਜਿਹੜੇ ਗੱਭਣੇ, ਇੱਕੋ ਹੀ ਵੈੜ ਸੂਈ ਹੈ ਜੀ ਸਿਰਫ।
ਇੱਕ ਵੈੜ ਸੂਈ ਆ, ਠੀਕ ਹੈ ਭਰਾ।
ਹਾਂਜੀ, ਇੱਕੋ ਸੂਈ ਹੈ ਗਾਈ ਜੀ, ਉਹ ਵੀ ਤੜਕੇ ਸੂਈ ਆ ਕੋਈ 3 ਵਜੇ ਸੁਬਾਹ ਹੀ ਉਹਨੇ ਜੇਰ ਪਾਈ ਆ।
ਹੂੰ
ਇਹੋ ਹੀ ਆ ਕਿ ਇੱਕ ਨੰਬਰ ਤੇ ਵੱਛਾ ਇਹਨੇ ਦਿੱਤਾ ਸੰਧੂ ਸਾਹਿਬ।
ਹੂੰ
ਬਾਕੀ ਦੁੱਧ ਦੀ ਡਿਟੇਲ ਇਹਦੀ ਦੂਜੇ ਸੂਏ ਦੀ ਚੰਗੀ ਐ, ਕਿ ਤੀਜਾ ਸੂਆ ਵਾ, ਚਵਾਈ ਚੋਈ ਚੰਗੀ ਨਿਕਲੀ ਹੈ ਸੰਧੂ ਸਾਹਿਬ ਬਾਕੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ
ਤੇ ਵੱਡੇ ਵੱਡੇ ਤੋਹਫੇ ਰੱਖੇ ਆ, ਵੱਡੇ ਵੱਡੇ ਮਤਲਬ ਕਿ ਹੋਰ ਵੀ ਰੱਖੀਆਂ ਇਹ ਚੀਜ਼ਾਂ।
ਹਾਂਜੀ ਹਾਂਜੀ, ਹੈਗੀਆਂ ਗਾਈਆਂ 5-6 ਅੰਦਰ ਸੰਧੂ ਸਾਹਿਬ। ਤੁਹਾਨੂੰ ਮੈਂ ਸਵੇਰ ਦਾ ਟਾਈਮ ਦਿੱਤਾ, ਕੱਲ ਵੀ ਕਿਹਾ, ਕੱਲ ਫਿਰ ਤੁਹਾਨੂੰ ਕੋਈ ਅਰਜੈਂਟ ਕੰਮ ਪੈ ਗਿਆ ਕਰਕੇ ਨਹੀਂ ਆਇਆ ਗਿਆ, ਤੇ ਉਹਦਾ ਕਰਕੇ ਵਿੱਚੋਂ 4-5 ਗਾਈਆਂ ਅੰਦਰ ਜਿਹੜੀਆਂ ਵੇਗੀਆਂ ਜੀ।
ਬਿਲਕੁਲ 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 ਬਿਲਕੁਲ। ਚਲੋ ਕੋਈ ਗੱਲ ਨਹੀਂ, ਸੋਹਣਾ ਹੋ ਗਿਆ।
ਹਾਂਜੀ ਤੇ
ਤੇ ਫਿਲਹਾਲ ਆਪਾਂ ਜਿਹੜੇ ਅੱਜ ਨਗ ਜਿਹੜੇ 5 ਦਿਖਾ ਦੇਣੇ ਆ।
ਹਾਂਜੀ, 5 ਨਗ ਆਪਣੇ ਕੋਲ ਹੈ, ਜਿਹਦੇ ਵਿੱਚ 4 ਵਹਿੜਾਂ ਜੀ, ਇੱਕ ਮੈਂ ਆਪਣੇ ਕੋਲ niliravi.
ਸੰਦੀਪ ਭਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ
ਬਲੈਤੀ ਵਹਿੜ ਆ, HF ਵਹਿੜ ਆ।
ਹਾਂਜੀ ਹਾਂਜੀ
ਸੋ ਸੂਆ ਇੱਕ ਤਾਂ ਦੱਸਿਆ ਜਾਵੇ ਵੀ ਕਿੰਨਵਾਂ ਸੂਣਾ ਤੇ ਦਿਨ ਕਿੰਨੇ।
ਸੰਧੂ ਸਾਹਿਬ, ਜਿੱਥੋਂ ਆਪਾਂ ਲਈ ਉਹਨਾਂ ਦੇ ਆਪਾਂ ਨੂੰ ਕਿਹਾ ਕਿ ਤੀਜਾ ਸੂਆ, ਕੋਈ ਵੀਰ ਚੌਥਾ ਵੀ ਮੰਨ ਸਕਦਾ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਬਿਲਕੁਲ ਜੀ,
ਹੁਣ ਕਹਿਣ ਵਾਲੇ ਨੇ ਆਪਾਂ ਨੂੰ ਕਹਿਣ ਵਾਲੇ ਦੇ ਮੁਤਾਬਕ ਵੀ ਤੀਜੇ ਸੂਏ ਐਰਕੀ ਸੂਣੀ ਆ, ਦੂਜੇ ਸੂਏ ਅਸੀਂ 24-25 ਕਿਲੋ ਦੁੱਧ ਚੋਇਆ ਇਹਦੇ ਥੱਲਿਓਂ।
ਹਾਂ
ਹੁਣ ਇਸ ਟਾਈਮ ਮੈਂ ਤਾਂ ਸਵੇਰੇ ਇਹਦੇ 6-7 ਕਿਲੋ ਬੋਲਾ ਇਹਦੇ ਥੱਲੇ ਚੋਇਆ ਜੀ, ਇੱਕੋ ਹੀ ਚਵਾਈ ਹੋਈ ਹੈ, ਬਾਕੀ ਵਿੱਚੇ ਛੱਡੀ ਹੈ ਗਾਂ ਸਾਰੀ ਜੀ।
ਠੀਕ ਆ। ਅੱਜ ਕਿੰਨਵਾਂ ਦਿਨ ਸੂਈ ਨੂੰ?
ਇਹਨੂੰ ਅੱਜ ਹੀ ਸਵੇਰੇ ਸੂਈ ਹੈ ਜੀ ਤੜਕੇ 3 ਵਜੇ।
ਮਾਰਨਿੰਗ ਜੇਰ ਪੈ ਗਈ ਹੈ,
ਹਾਂਜੀ, ਜੇਰ ਪ੍ਰੋਪਰ ਪੈ ਗਈ, ਉਹਦੀ ਵੀਡੀਓ ਆਪਣੇ ਕੋਲ ਹੈਗੀ, ਜੋ ਕੋਈ ਵੀਰ ਭਰਾ ਆਖੋ ਆਪਾਂ ਵੀਡੀਓ ਵੀ ਪਾ ਦਾਂਗੇ ਇਹਨੂੰ।
ਠੀਕ ਆ।
ਹਾਂਜੀ,
ਜੇਰ ਜਿਹੜੀ ਦੋਸਤੋ ਪੈ ਚੁੱਕੀ ਆ ਪ੍ਰੋਪਰ, ਠੀਕ ਆ। ਤੇ ਅੱਜ ਮਾਰਨਿੰਗ ਸੂਈ ਹੈ।
ਦੁੱਧ ਚੰਗਾ ਸੰਧੂ ਸਾਹਿਬ ਬਾਕੀ ਕੱਢਦੀ ਇਹਦਾ ਤੇ ਵੀ ਬੱਚਾ ਆ ਗਿਆ ਇਹਦੇ ਮਗਰ।
ਤੇ ਬੱਚਾ ਥੱਲੇ ਕੀ ਸੀ ਦੱਸਿਆ? ਬੱਚਾ ਜੀ, ਮੇਲ ਕਾਫ ਆ, ਠੀਕ ਆ।
ਹਾਂਜੀ ਹਾਂਜੀ,
24-25 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਆ ਉਹ ਭਰਾਵੋ ਇਹਦੀ ਰਹੀ ਆ, ਠੀਕ ਆ।
ਬਾਕੀ ਚਵਾਈ ਚੋਈ ਚੰਗੀ ਚੰਗੀ ਆਵੇ।
ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਆਹ ਅਗਲੇ ਥਾਣਾ ਦੀ ਵੇਖ ਲਓ ਜੀ, ਠੀਕ ਆ। ਬੌਲਾ ਚਵਾਈ ਹੈਗੀ ਹੈ ਦੋਸਤੋ। ਹੁਣ ਬੌਲੇ ਤੇ ਤੁਸੀਂ ਦੋ ਡੰਗ ਕੋਈ ਵੀਰ ਚਵਾਈ ਕਰ ਲੇ, ਇੱਕ ਟਾਈਮ ਕਰ ਲੇ ਤੇ ਕਾਫੀ ਹੈ, ਕਿਉਂਕਿ ਸੰਦੀਪ ਭਾਈ ਉਹ ਥਣ ਥੋੜਾ ਜਿਹਾ
ਉਹ ਸੰਧੂ ਸਾਹਿਬ ਹਾਂਜੀ ਹੈਗਾ, ਉਹ ਨਾ ਗੱਡੀ ਤੋਂ ਲਾਹੁਣ ਲੱਗਾ ਗਾਂ ਨਾ ਮਾੜਾ ਜਿਹਾ ਛਿੱਲਿਆ ਗਿਆ, ਬਾਕੀ ਬੂਬੀ ਬਾਬਾ ਉੱਤੋਂ ਹੀ ਆ, ਉੱਤੋਂ ਹੀ ਆ, ਥੱਲੇ ਬੂਬੀ ਬਿਲਕੁਲ ਸਹੀ ਆ।
ਹਾਂ ਮਤਲਬ ਮਾਸ,
ਮਾਸ ਹੀ ਜਿਹੜਾ ਪਾਟਾ ਉੱਤੋਂ, ਬੂਬੀ ਦਾ ਕੋਈ ਕਨੈਕਟ ਨਹੀਂ ਆ। ਵੇਖੋ ਧਾਰ ਆਉਂਦੀ ਗੋਲੀਆਂ ਨੂੰ, ਉਹ ਆ ਇੱਥੋਂ ਉੱਤੋਂ।
ਠੀਕ ਹੈ ਜੀ। ਆ ਦਿਖਾਇਓ ਮਾੜੀ ਜੀ। ਅੱਛਾ ਅੱਛਾ, ਦਿਖਾਇਓ।
ਹਾਂ, ਬੂਬੀ ਬਿਲਕੁਲ ਬਚੀ ਸਾਰੀ।
ਬੂਬੀ ਦਾ ਕੋਈ ਨਹੀਂ ਹੈਗਾ।
ਠੀਕ ਆ। ਬਾਕੀ ਪੋਲਾ ਚਵਾ ਦੋਸਤੋ, ਥੋੜਾ ਜਿਹਾ ਜਿਗਰ ਜਾਊਗਾ, ਉੱਪਰੋਂ ਖਰੀਂਡ ਆ ਜਾਊਗਾ, ਮਤਲਬ ਕਿ ਸੋ ਹਾਂ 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 ਠੀਕ ਆ, ਠੀਕ ਆ।
ਹਾਂ ਹਾਂ, ਆ ਉਹ ਵੀ ਸੁੱਖ ਖੁਸ਼ਕ ਹੋ ਗਿਆ ਸੰਧੂ ਸਾਹਿਬ, ਉਹੋ ਜੀ ਗੱਲ ਕੋਈ ਨਹੀਂ, ਗੱਡੀ ਦੇ ਡਾਲੇ ਨਾਲ ਲੱਗ ਗਿਆ ਸੀ, ਬਾਕੀ ਕੋਈ ਉਹੋ ਜਿਹੀ ਚੱਕਰ ਕੋਈ ਨਹੀਂ ਆਵੇ, ਮੋਘਿਆਂ ਆਉਂਦਾ, ਉਹ ਕੋਈ ਚੱਕਰ ਨਹੀਂ,
ਚਲੋ ਜੀ, ਠੀਕ ਆ। ਸੋ ਵੱਡੇ ਕੱਦ ਕਾਠ ਦੀ ਹੈ ਭਰਾਵੋ, ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਸੋ ਚੰਗੀ ਮਿਲਕ ਕਪੈਸਿਟੀ ਰਹੀ ਆ ਦੂਜੇ ਸੂਬਿਆਂ ਦੇ ਦੌਰਾਨ ਤੇ ਵੱਡੀ ਵਹਿੜ ਆ, ਠੀਕ ਆ। ਪਲੀ ਪੁਲੀ ਪੂਰੀ ਆ, ਸਾਂਭੀ ਕਿਸੇ ਵੀਰ ਨੇ ਚੰਗੀ ਸੀਗੀ। ਇਸ ਕਰਕੇ ਦੋਸਤੋ ਪਸ਼ੂ ਅੱਜ ਮਾਰਨਿੰਗ ਸੂਆ, ਸੂ ਦੇ ਵਿੱਚ ਪਸ਼ੂ ਆ ਜਿਹੜਾ, ਭਾਵੇਂ ਕੋਈ ਰਾਜੀ ਆ ਚਾਹੇ ਕੋਈ ਲਿੱਸਾ ਫਿੱਕਾ ਪਸ਼ੂ ਸੂ ਦੇ ਵਿੱਚ ਆ ਜੇ ਤਾਂ ਕੋਈ 2-4 ਦਿਨ ਮੇਨਟੇਨ ਕਰਨ 'ਚ ਸਿਹਤ ਲੱਗ ਜਾਂਦੇ ਆ, ਠੀਕ ਹੈ। ਬਾਕੀ ਥਣ ਚੱਡਾ ਕਾਫੀ ਖੁੱਲ੍ਹਾ ਹੈ, ਬਖਾਲਾ ਕਾਫੀ ਵਧੀਆ ਹੈਗਾ ਤੇ ਚਾਰ ਥਣ ਆ। ਬਾਕੀ ਜਿਹੜਾ ਪਿੱਛੇ ਪੋੜ ਜੀ ਉਹ ਨਹੀਂ ਬੰਦ ਹੀ ਹੈ ਜੀ।
ਉਹ ਕੋਈ ਚੱਕਰ ਨਹੀਂ ਸੰਧੂ ਸਾਹਿਬ ਉਹਦਾ, ਉਹ ਤਾਂ ਵੈਸੇ ਲੱਗੀ ਜੀ ਮਗਰ।
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਜਿਹੜੀ ਹੈ ਦੋਸਤੋ ਪੋਲੀ ਕਰਾ ਦੂਗੀ, ਠੀਕ ਆ। ਚਵਾਈ ਇੱਕ ਨੰਬਰ ਆ ਤੇ ਮੋਗੇ ਵਾਂਗੂ ਵਰਦੀ ਆ ਫਿਲਹਾਲ, ਜਿਹੜੀ ਦਿਖਾ ਵੀ ਦਿੱਤੀ ਆਪਾਂ ਤੁਹਾਨੂੰ ਚਵਾਈ ਥੋੜੀ ਜੀ ਤੇ ਕੁਝ ਕੁਝ ਧਾਰਾਂ ਮਾਰ ਕੇ ਦਿਖਾਤੀ ਆ।
ਇੱਕ ਨੰਬਰ ਚਵਾਈ ਆ ਸੰਧੂ ਸਾਹਿਬ।
ਸੋ ਜਿਸ ਵੀ ਖਰੀਦਦਾਰ ਵੀਰ ਨੇ ਖਰੀਦਣਾ ਉਹ ਤੁਸੀਂ ਆਪਣੀ ਪੂਰੀ ਚਵਾਈ ਕਰ ਲਿਓ, ਠੀਕ ਆ।
ਦੁੱਧ ਸੰਧੂ ਸਾਹਿਬ 23-24 ਕਿਲੋ ਤੋਂ ਨਹੀਂ ਗਾਈ ਮਰਦੀ ਜੀ, ਆਰਾਮ ਨਾਲ ਦਊਗੀ 23-24 ਕਿਲੋ।
ਠੀਕ ਹੈ ਭਰਾ,
ਰਾਜੀ ਵੀ ਪੂਰੀ ਆ, ਸਿਰਫ ਚਲੋ ਹੁਣ ਤਾਂ ਸੂਸਵਾ ਚਾਹੀਏ, ਰਾਤ ਦੀ ਸੂਈ ਤੁਹਾਨੂੰ ਪਤਾ।
ਠੀਕ ਹੈ ਜੀ।
ਹਾਂਜੀ
ਬਾਕੀ ਆਹ ਥਣ ਤੁਹਾਨੂੰ ਵੇਖੋ ਜੀ, ਠੀਕ ਆ। ਚਾਰੇ ਥਣ ਆ, ਮਗਰਲੇ ਬੇਸ਼ੱਕ ਥੋੜੀ ਸਪੇਸ ਘੱਟ ਆ ਪਰ ਅਗਲੇ ਥਣਾਂ ਦੀ ਸਪੇਸ ਕਾਫੀ ਵਧੀਆ। ਸੋ ਥਣ ਥੁਣ ਬਿਲਕੁਲ ਬਰਾਬਰ ਦੇ ਆ। ਸੰਦੀਪ ਭਾਈ ਮੁੱਲ ਫਿਰ ਲੈਣ ਦੇਣ?
ਸੰਧੂ ਸਾਹਿਬ ਗਾਂ ਦੇ ਹੈਗੀ ਆ 70,000 ਦੀ, ਚਲੋ ਸਾਨੂੰ ਵੀ ਦਿੰਦਾ ਗਾਂ ਥਣ ਤੇ ਮਾੜਾ ਜਿਹਾ ਟੱਕ ਲੱਗ ਗਿਆ, ਉਹ ਉੱਪਰ ਹੀ ਆ, ਉਹਦੇ ਕਰਕੇ ਆਪਾਂ ਚਲੋ ਆਪਾਂ ਭਾਣਾ ਹੀ ਲਈ ਆ, ਚਾਹੇ ਗਿਣ ਲਓ ਭਾਣਾ ਹੀ ਆਪਾਂ ਹੁਣ ਦੇ ਦੇਣੀ ਆ ਗਾਂ।
ਹੂੰ ਹੂੰ
ਹਾਂ ਨਾ ਹੀ 60,000 ਚੋਂ ਮਾਨਤਾਨ ਕਰ ਦਾਂਗੇ, 60,000 ਚੋਂ ਮਾਨਤਾਨ ਕਰਦਾ, ਗਾਂ ਉਤਨਾ 70,000 ਦੀ ਸੰਧੂ ਸਾਹਿਬ।
60 ਚ।
ਚਲੋ ਬਾਕੀ ਉਹਦਾ ਕੋਈ ਸਾਈਡ ਇਫੈਕਟ ਕੋਈ ਨਹੀਂ ਹੈਗਾ ਉਹਦਾ, ਨਾ ਕੋਈ ਫਾਲਟ ਹੈ, ਨਾ ਕੋਈ ਲੈਣਾ ਨਾ ਦੇਣਾ, ਤੁਸੀਂ ਵੀ ਧਾਰਾਂ ਮਾਰ ਕੇ ਵੇਖ ਲੀਆਂ।
ਬਿਲਕੁਲ ਬਿਲਕੁਲ
ਸਰੂ ਬਿਲਕੁਲ ਥੱਲਿਓਂ ਸਹੀ, ਉੱਤੇ ਜੇ ਹੈਗਾ ਵਾ ਉਹ ਵੀ ਸੋਖਤਾ ਬਿਲਕੁਲ ਹੋਇਆ ਹੁਣ।
ਬਿਲਕੁਲ ਬਿਲਕੁਲ
ਹਾਂਜੀ 60 ਚੋਂ ਵੀ ਮਾਨਤਾਨ ਸੰਧੂ ਸਾਹਿਬ ਕਰ ਦਾਂਗੇ, ਦੁੱਧ ਵੀ 24-25 ਕਿਲੋ ਬਣਾ ਦੂਗੀ ਬੈੜ।
ਠੀਕ ਹੈ। ਇੰਟਰਨਲੀ ਜਿਹੜਾ ਦੋਸਤੋ ਆਲ ਬਿਲਕੁਲ ਰਾਈਟ ਹੈਗਾ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ।
ਹਾਂਜੀ
ਸੋ ਮਾੜਾ ਜਿਹਾ ਇੱਕ ਜਿਹੜਾ ਤੁਹਾਨੂੰ ਦਿਖਾਤਾ ਸੀਗਾ, ਠੀਕ ਹੈ ਜੀ, ਤੇ ਉੱਪਰੋਂ ਕੋਈ ਮਾਸ ਛਲਿੱਤਰ ਲੱਥਾ ਕਹਿ ਲਓ ਜਿਵੇਂ ਜੇ, ਬਾਕੀ ਸੈੱਟ ਹੈ।
ਹਾਂਜੀ
ਤੇ 60,000 ਦੇ ਵਿੱਚੋਂ ਸੰਦੀਪ ਕਹਿੰਦਾ ਵੀ ਮਾਨ ਤਾਨ ਬਾਈਆਂ ਦਾ ਕਰ ਦਾਂਗੇ 57 ਦੀ,
57,000 ਦੀ ਸੰਧੂ ਸਾਹਿਬ ਹਾਂ ਨਾ ਦੇ ਦਾਂਗੇ ਜੀ, 57,000 ਦੀ ਹਾਂ ਨਾ ਦੇ ਦਾਂਗੇ ਜੀ, 57 ਦੀ ਦੇ ਦਾਂਗੇ। ਹਾਂ
ਠੀਕ ਆ ਜੀ। 57,000 ਦੀ ਭਰਾਵੋ ਹਾਂ ਨਾ ਹੈਗੀ ਆ, ਠੀਕ ਆ। ਤੇ ਚਵਾਈ ਚੰਗੀ ਕਰਾ ਦੂਗੀ, 22-24 ਪਲੱਸ ਜਿਹੜੀ ਚੱਲਣ ਵਾਲੀ ਚੀਜ਼ ਆ।
ਹਾਂਜੀ ਹਾਂਜੀ
ਸੋ ਬਾਕੀ ਮੌਸਮ ਅੱਗੇ ਚਲੋ ਕਿਤੇ ਨਾ ਕਿਤੇ ਰਾਹਤ ਰਹੂਗੀ ਥੋੜੀ ਜੀ, ਆਉਣ ਵਾਲਾ ਸਮਾਂ ਠੀਕ ਆ।
ਵਜਨ ਵੱਟਾ ਸੰਧੂ ਸਾਹਿਬ ਵੇਖੋ ਪੂਰਾ ਫੋਲਿਆ ਗਾਈ ਦਾ। ਹਾਂਜੀ
ਸੋ ਵੱਡੀ ਵੈੜ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਵੀ ਕ੍ਰੋਸ ਵੈੜ ਦਿਖਾ ਦਿੰਦੇ ਆ, HF cross ਆ। ਸੋ ਡੱਬੀ ਵੈੜ ਆ, ਠੀਕ ਆ। ਤੇ
ਇਹ ਸੰਧੂ ਸਾਹਿਬ ਹੁਣੇ ਤੁਰੀ ਆਈ ਆ, ਇਹਦਾ ਦੂਜਾ ਸੂਆ ਪਿਓਰ ਆ।
ਸੂਆ ਦੂਜਾ ਹੈ ਜੀ,
ਹਾਂ ਠੰਡੀ ਠੰਡੀ ਸੀਲ ਸਲਾ ਕਿਤੇ ਬਾਹਲੀ ਜਾਂਦੀ ਹੈ ਨਾ,
ਆਹ ਲਓ ਜੀ, ਠੀਕ ਹੈ। ਪਸ਼ੂ ਕਈ ਨਾ ਗੱਭਣ ਥੋੜੀ ਜਿਹੀ ਔਲ ਜੀ ਕਰ ਜਾਂਦਾ।
ਕੋਈ ਚੱਕਰ ਨਹੀਂ ਬਾਕੀ
ਤੇ ਫਿਲਹਾਲ ਆ ਤੁਸੀਂ ਵੇਖ ਲਓ ਥਣਾਂ ਨੂੰ ਜਿਵੇਂ ਮਰਜ਼ੀ ਆਪਾਂ ਹੱਥ ਲਾਈ ਜਾਂਦੇ ਆ, ਫਿਲਹਾਲ ਠੀਕ ਹੈ।
ਬਾਕੀ ਹੈ ਵਾ ਸੰਦੀਪ ਭਾਈ ਪੂਰੀ ਤਿਆਰੀ ਦੇ ਵਿੱਚ ਆ ਦਿਨ।
ਪੂਰੀ। ਹਾਂ, 2-4 ਦਿਨ ਸੰਧੂ ਸਾਹਿਬ ਲਊਗੀ।
ਹਾਂ,
ਸੂਆ ਬਿਲਕੁਲ ਦੂਜਾ ਵਾ, ਪਹਿਲੇ ਸੂਏ ਜਿਹੜੇ ਬੰਦੇ ਤੋਂ ਲਈ ਕਹਿੰਦਾ ਕਿ 15 ਕਿਲੋ ਦੁੱਧ ਚੋਇਆ ਵਾ। ਆਪਾਂ ਆਪਦੇ ਸੱਜਣ ਮਿੱਤਰ ਕਿਸੇ ਤੋਂ ਹੀ ਵਹਿੜ ਲਈ ਹੈ ਜੀ।
ਪਹਿਲਣ ਨੇ। ਅੱਛਾ ਜੀ,
ਹਾਂਜੀ, ਤੁਰੀ ਆਈ ਹੈ, ਬਸ 10 ਮਿੰਟ ਹੋਏ ਤੁਹਾਡੇ ਗਾੜੀ ਗਾੜੀ ਤੁਰੀ ਆਈ ਹੈ ਜੀ।
ਠੀਕ ਆ।
ਹਾਂਜੀ
ਬਾਕੀ ਆਹ ਫੇਸ ਕੁਆਲਿਟੀ ਆ। ਹੁਣ ਦੂਜਾ ਸੂਆ ਜਿਹੜਾ ਬਾਈ ਕਹਿੰਦਾ ਹੈ ਓਰੀਜਨਲ ਜਿਹੜਾ ਦੂਜਾ ਸੂਆ ਦਾ ਸੂਗੀ।
ਹਾਂਜੀ, ਦੂਜਾ ਪਿਓਰ ਦੂਜਾ ਸੰਧੂ ਸਾਹਿਬ। ਹਾਂਜੀ,
ਤੇ ਆਹ ਫੇਸ ਕੁਆਲਿਟੀ ਆ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ। ਕੱਦ ਵੈੜ ਦਾ ਚੰਗਾ ਦੋਸਤੋ, ਬਾਹਲੀ ਮੀਡੀਅਮ ਹਾਈਟ ਵੀ ਨਹੀਂ ਗੀ ਤੇ ਮੀਡੀਅਮ ਤੋਂ ਪਲੱਸ ਤੁਸੀਂ ਗਿਣ ਸਕਦੇ, ਵੱਡੀਆਂ ਵੈੜਾਂ 'ਚ ਗਿਣਤੀ ਵੀ ਤੁਸੀਂ ਕਰ ਸਕਦੇ ਹੋ। ਤੇ ਹਾਈਟ ਮੀਡੀਅਮ ਤੋਂ ਵੈਸੇ ਥੋੜ੍ਹੀ ਬਹੁਤੀ ਪਲੱਸ ਹੀ ਕਵਾਂਗੇ, ਮਾਈਨਸ ਨਹੀਂ, ਠੀਕ ਹੈ ਜੀ। ਮੀਡੀਅਮ ਹਾਈਟ ਵੀ ਬੇਸ਼ੱਕ ਮੰਨ ਲਓ। ਤੇ ਬਾਕੀ ਥਣ ਲੇਵਾ ਆ ਤੁਹਾਡੇ ਸਾਹਮਣੇ ਆ, ਟਾਇਟ।
ਲੰਮੀ ਲੰਮੀ ਬੜੀ ਸੰਧੂ ਸਾਹਿਬ। ਬਾਕੀ ਵਹਿੜ
ਹਾਂਜੀ ਹਾਂਜੀ।
ਅਜੇ ਲਿਆ ਕੇ ਗੱਡੀ 'ਚ ਉਤਾਰੀ ਹੈ ਜੀ।
ਆਰਡਰ ਜਿਹੜਾ ਦੋਸਤੋ ਫਿਕਸ ਜਿਹਾ ਆਰਡਰ ਬਣਿਆ ਪਿਆ ਵੈੜ ਦੇ ਹਿਸਾਬ ਨਾਲ, ਬਿਲਕੁਲ ਫਿਕਸ ਜਿਹਾ ਆਰਡਰ, ਬਾਹਲੀਆਂ ਢਿੱਲ ਜਿਹੀ ਨਹੀਂ ਹੈਗੀ, ਹਿੱਲ ਜੁਲ ਜਿਹੜੀ ਆ ਹਵਾਨਾ ਘੱਟ ਕਰਦਾ, ਫਿਕਸ ਜਿਹਾ ਆਰਡਰ ਆ। ਇਸ ਕਰਕੇ ਦੁੱਧ ਉਮੀਦ ਹੈਗੀ ਆ ਵੀ ਚਲੋ ਪਹਿਲੇ ਸੂਏ 15 ਲੀਟਰ ਤੇ ਐਤਕੀ ਉਮੀਦ ਕਰ ਸਕਦੇ ਆ ਵੀ ਚਲੋ ਹੋ ਸਕਦਾ ਵੀ ਚੰਗਾ ਦੁੱਧ ਪਾਵੇ।
16-17 ਕਿਲੋ ਦੁੱਧ ਤਾਂ ਨਹੀਂ ਮਾਰਦੇ ਸੰਧੂ ਸਾਹਿਬ।
ਲਓ ਜੀ,
ਥਣ ਥੁਣ ਵੀ ਚੰਗਾ ਪੂਰਾ ਚਵਾਈ ਵਾਲਾ ਹੱਥ ਚ ਆਉਂਦਾ ਜੀ।
ਆਹ ਲਓ ਜੀ, ਆਹ ਥਣ, ਚਾਰੇ ਥਣ, ਚਾਰੇ ਥਣ ਜਿਹੜਾ ਦੋਸਤੋ ਤਸੱਲੀ ਨਾਲ ਦੇਖ ਲਓ, ਠੀਕ ਆ। ਤੇ ਜ਼ਰੂਰ ਤੁਸੀਂ ਖਰੀਦ ਕਰ ਲਿਓ। ਤੇ ਸੰਦੀਪ ਵੀਰ ਮੁੱਲ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ 52,000, 45,000 ਚ ਵੀ ਹਾਣਾ ਮਾਨਤਾਨ ਕਰ ਦਾਂਗੇ।
45 ਜੀ।
ਮੁੱਲ 52,000, 45,000 ਚ ਵੀ ਮਾਨਤਾਨ ਕਰ ਦਾਂਗੇ ਵੀਰ ਭਰਾ ਇਹ ਕਿਸੇ ਦਾ ਵੀ। ਭਾਵੇਂ ਕੋਈ ਆਨਲਾਈਨ ਮੰਗਾ ਲੇ, ਜਿੱਦਾਂ ਮਰਜ਼ੀ ਮੰਗਾ ਲੇ, ਥਣ ਦੇ ਵਿੱਚ ਕਿਸੇ ਚ ਵੀ ਕੋਈ ਵੀ ਫਾਲਟ ਹੋਵੇ ਆਪਾਂ ਜ਼ਿੰਮੇਵਾਰ ਆ ਸੰਧੂ ਸਾਹਿਬ ਬੈਠੇ ਆ।
ਬਿਲਕੁਲ ਜੀ,
ਤਪਾਈ ਬਿਲਕੁਲ ਓਕੇ, ਪੋਲੀ ਰੂ ਵਰਗੀ ਹੈ ਜੀ।
ਬਿਲਕੁਲ।
ਹਾਂਜੀ, ਬਾਕੀ ਲੇਵੇ ਦੀ ਚੰਗੀ ਸਾਫ ਸੁਥਰੀ ਜਿੰਨੀ ਹੈਗੀ ਹੈ।
ਲਓ ਵੀ ਦੋਸਤੋ ਕਿਸੇ ਤਰ੍ਹਾਂ ਦੀ, ਠੀਕ ਆ, ਆਨਲਾਈਨ ਸੌਦਾ ਜਿਹੜਾ ਦੋਸਤੋ, ਆਨਲਾਈਨ ਸੌਦੇ ਦਾ ਮਤਲਬ ਇਹੋ ਹੀ ਹੈ ਵੀ ਜੋ ਮਾਲਕ ਵੱਲੋਂ, ਓਨਰ ਵੱਲੋਂ, ਵਪਾਰੀ ਵੀਰ ਵੱਲੋਂ ਗਾਰੰਟੀ ਦਿੱਤੀ ਜਾਊਗੀ, ਉਹਦੇ ਵਿੱਚ ਫਾਲਟ ਨਹੀਂ ਹੋਊਗਾ।
ਹਾਂਜੀ,
ਕਿਉਂ ਸੰਦੀਪ ਬਾਈ?
ਦੁੱਧ ਸੰਧੂ ਸਾਹਿਬ ਅਗਲੇ ਦੇ ਪਾਏ ਦਾ, ਬਾਕੀ ਜਿਹੜਾ ਥਣਾਂ ਦੀ ਆਪਾਂ ਪ੍ਰੋਪਰ ਗਾਰੰਟੀ ਦੇਵਾਂਗੇ, ਭਾਰ ਦੀ ਗਾਰੰਟੀ ਦੇਵਾਂਗੇ, ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ। ਜੇ ਕੋਈ ਫਾਲਟ ਨਿਕਲੇ ਅਗਲਾ ਆਪਦੇ ਖਾਤੇ 'ਚ ਉਸੇ ਵੇਲੇ ਆਪਣੇ ਤੋਂ ਰੁਪਈਏ ਪਵਾਵੇ ਤੇ ਗਾਂ ਲੱਦ ਕੇ ਆਪਣੇ ਘਰ ਘੱਲੇ।
ਠੀਕ ਹੈ ਜੀ। ਆ ਚਲੋ ਦੁੱਧ ਦਾ ਕਹਿ ਸੇਵਾ ਦਾ, ਬਿਲਕੁਲ ਦੁੱਧ ਪਾਏ ਦਾ ਸੇਵਾ ਦਾ ਕਹਿ ਲਈਏ।
ਹਾਂਜੀ, ਦੁੱਧ ਪਾਏ ਦਾ ਜੀ।
ਬਾਕੀ ਜਿਹੜੇ ਦੋਸਤੋ ਦੋ ਤਿੰਨ ਚੀਜ਼ਾਂ ਤੋਂ ਮੇਨ ਆ ਗਈ, ਥਣਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਾਲਟ ਨਾ ਹੋਵੇ, ਭਾਰ ਪਿੱਛਾ ਨਾ ਵਿਖਾਉਂਦਾ ਹੋਵੇ, ਉਹਦੇ ਵਿੱਚੋਂ ਜਿਹੜੀ ਆ ਦੋਸਤੋ ਉਹਦੇ ਤੇ ਪੂਰੀ ਜਿਹੜੀ ਗਾਰੰਟੀ ਹੈ।
ਹੈ ਵੀ ਕ੍ਰਾਸ ਹੈ ਸੰਧੂ ਸਾਹਿਬ, HF cross ਚ ਆਉਂਦੀ ਹੈ, Sahiwal ਦਾ ਪੱਖ ਰੱਖਦੀ ਹੈ ਜੀ।
ਠੀਕ ਹੈ, HF cross. ਲਓ ਜੀ, ਠੀਕ ਹੈ। ਤੇ ਰੇਟ ਕਿੰਨਾ ਦੱਸਿਆ ਵੀਰ?
ਸੰਧੂ ਸਾਹਿਬ 45,000 ਚ ਵੀ ਮਾਨਤਾਨ ਕਰ ਦਾਂਗੇ, ਵੱਛੀ 52,000 ਦੀ 45 ਚ ਵੀ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
45 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ। ਇੱਕ ਅਗਲਾ ਦੋਸਤੋ ਸਾਹੀਵਾਲ ਤੁਹਾਨੂੰ ਅੰਗ ਦੇ ਵਿੱਚ ਵੈੜ ਦਿਖਾਉਣੇ ਆ, ਠੀਕ ਹੈ।
ਪਿਓਰ ਸ਼ਾਹੀ ਵਾਲਾ ਸੰਧੂ ਸਾਹਿਬ,
ਆ ਬੰਨ ਬੁੰਨ ਪੂਰਾ ਪ੍ਰੋਪਰ ਝਾਲਰ ਵੇਖੋਗੇ, ਧੁੰਨ ਵੇਖੋਗੇ, ਹਰ ਇੱਕ ਜਿਹੜੀ ਬਰੀਕੀ ਆ ਉਹ ਵੀ ਇਸ ਵੈੜ ਦੇ ਵਿੱਚ ਬਖੂਬੀ ਢੰਗ ਨਾਲ ਤੁਹਾਨੂੰ ਨਜ਼ਰ ਆ ਜਾਊਗੀ।
ਦੂਜਾ ਸੁਬਾ
ਤੇ ਆਹ ਥਣ ਵੇਖੋ ਜੀ,
ਅਜੇ ਬਿਲਕੁਲ ਗੂੰਦ ਆਉਂਦੀ ਹੈ, ਇਹ ਦਿਨ ਵੀ ਲੈ ਜੂਗੀ ਵੈੜਾ ਵੇਖੋ, ਬਿਲਕੁਲ ਸ਼ਹਿਦ ਆਉਂਦੇ ਆ ਜੀ, ਮਖਿਆਲ ਆਉਂਦੇ ਆ ਜੀ।
ਤੇ ਤਿੱਪਣ ਤੇ ਬਿਲਕੁਲ ਸ਼ਾਇਦ ਆਹ ਵੇਖੋ ਜੀ,
ਠੰਡੀ ਠੁੰਡੀ ਤੇ ਬਾਹਲੀ ਜ਼ਿਆਦੀ ਹੈ ਨਾ ਸੰਧੂ ਸਾਹਿਬ।
ਤੇ ਕਈ ਪਸ਼ੂ ਸੰਦੀਪ ਸਿੰਘ ਇੰਨੇ ਟਾਈਮ ਜਦੋਂ ਬਹੁਤ ਸਾਹੀਵਾਲ ਵਹਿੜਾਂ ਦੀ ਇੱਕ ਚਲੋ ਖਾਸੀਅਤ ਵੀ ਆ ਵੀ ਲੱਤ ਲੁੱਤ ਬਹੁਤ ਚੁੱਕ ਜਾਂਦੀਆਂ ਨੇ।
ਸੰਧੂ ਸਾਹਿਬ ਆਪਾਂ ਹਾਂਜੀ ਸਾਹੀਵਾਲ ਤਕਰੀਬਨ ਉਹ ਲਿਆਉਣੇ ਆ ਜਿਹੜੀ ਬਿਲਕੁਲ ਠੰਡੀ ਵੇਖ ਕੇ ਜਿਹਦੇ ਹੱਥ ਤੇ ਫੇਰ ਕੇ ਤਸੱਲੀ ਕਰਕੇ ਲਿਆਈਦੀ ਆ।
ਹੂੰ
ਜਿਹੜੀ ਗਰਮ ਸਾਹੀਵਾਲ ਆਪਾਂ ਲੈਂਦੇ ਨਹੀਂ ਜੀ।
ਹੂੰ ਠੀਕ ਆ,
ਹਾਂਜੀ, ਆਪਾਂ ਕਿੰਨੀ ਵੇਖੋ ਗਾਂ ਵੇਚੀ ਸਾਹੀਵਾਲ ਲੈ ਕੇ, ਪਰ ਠੰਡੀ ਲੈਣੀ ਆ ਤੇ ਠੰਡੀ ਗਾਂ ਵੇਚਣੀ ਅਜੇ ਤੱਕ ਲਾਮਾ ਨਹੀਂ ਕਿਸੇ ਦਾ ਵੀ ਆਇਆ ਆਪਣਾ।
ਚਲੋ ਚੰਗੀ ਗੱਲ ਆ ਜੀ।
ਹਾਂਜੀ ਹਾਂਜੀ।
ਸੋ ਪੈਸੇ ਜਿਹੜੇ ਆ ਦੋਸਤੋ ਬਹੁਤ ਔਖੇ ਬਣਦੇ ਆ, ਮੈਂ ਹਮੇਸ਼ਾ ਸ਼ੁਰੂ ਤੋਂ ਹੀ ਆਪਾਂ ਵਾਰ-ਵਾਰ ਕਹਿੰਦੇ ਆ ਰਹੇ ਆ, ਇਸ ਕਰਕੇ ਪਸ਼ੂ ਵੀ ਸਾਫ਼ ਸੁਥਰਾ ਅੱਗੋਂ ਮਿਲੇ, ਜਿੰਨੇ ਪੈਸੇ ਖਰਚ ਕਰਨੇ ਉਹਦੇ ਲੈਵਲ ਦਾ ਘੱਟੋ ਘੱਟ ਪਸ਼ੂ ਬਰਾਬਰ ਦਾ ਮਿਲ ਜੇ ਤੇ ਫਿਰ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਠੀਕ ਆ। ਤੇ ਬਾਕੀ ਸਾਹੀਵਾਲ ਵੈੜ ਆ, ਸੂਆ ਸੰਦੀਪ ਭਾਈ ਦੂਜਾ ਕਿ ਤੀਜਾ ਹੋਊ?
ਦੂਜਾ ਸੰਧੂ ਸਾਹਿਬ ਪਿਓਰ ਦੂਜਾ ਸੂਆ, ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਸੀ।
ਦੂਜਣ, ਠੀਕ ਆ। ਫੇਸ ਕੁਆਲਿਟੀ ਤੋਂ ਜਿਹੜੀ ਦੋਸਤੋ ਵੱਛੀ ਜਾਪਦੀ ਹੈ, ਜਿਵੇਂ ਫੇਸ ਕੁਆਲਿਟੀ ਤੋਂ ਨਾ ਨਵੀਂ ਵੱਛੀ ਆ ਵੀ ਦੂਜਾ ਸੂਆ ਸੂਣੀ ਆ, ਵੇਖੋ, ਠੀਕ ਆ।
ਵਹਿੜ ਹੈ ਜੀ, ਬੂਥੀ ਵੇਖੋ ਬਿਲਕੁਲ ਵਹਿੜਾਂ ਦੀ ਹੈ।
ਬੂਥੀ ਬਾਥੀ ਤੋਂ ਵੇਖ ਸਕਦੇ ਹੋ, ਬਿਲਕੁਲ ਵੱਛੀਆਂ ਵਾਲੀ ਫੇਸ ਕੁਆਲਿਟੀ ਆ। ਬੰਨ ਪ੍ਰੋਪਰ ਤੁਸੀਂ ਵੇਖੋਗੇ ਤੇ ਆਹ ਵੇਖੋ ਥਣ ਲੇਵਾ, ਅਜੇ ਮਤਲਬ ਕਿ ਬਣਦੀ ਬੁਣਦੀ ਪਈ ਆ, ਦਿਨ ਸੁਭਾਵਨਾ ਹੈਗੀ ਅਜੇ।
ਹਫਤਾ ਹੈਗੀ ਸੰਧੂ ਸਾਹਿਬ, ਹਫਤਾ ਆਰਾਮ ਨਾਲ ਲੈਣਾ, ਤੁਹਾਡੇ ਸਾਹਮਣੇ ਬਿਲਕੁਲ ਸ਼ਹਿਦ ਆਉਂਦੇ ਆ ਜੀ। ਇੱਕ ਢਿੱਲ ਬੜੀ ਆ ਮਗਰ ਅਡਰ ਚ,
ਹਾਂ ਹਾਂ ਠੀਕ ਹੈ ਜੀ। ਇੱਕ ਹਫਤਾ ਘੱਟੋ ਘੱਟ ਵੀ ਇੱਕ ਹਫਤਾ, ਤੇ ਹੋ ਸਕਦਾ ਵੀ ਦੋਸਤੋ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਜੇ ਪਸ਼ੂ ਦਾ, ਤੇ ਕਿਉਂਕਿ ਢਿੱਲ ਕਾਫੀ ਆ ਤੇ ਟਿੱਪਣ ਤੇ ਸ਼ਾਇਦ ਆ।
ਵੇਖੋ ਆ ਕਿੰਨੀ ਢਿੱਲ ਆ ਸੰਧੂ ਸਾਹਿਬ, ਇੱਧਰ ਦੇਖੋ ਆ ਸਾਰਾ ਬਹਾਨਾ ਮਗਰ ਸਾਰਾ ਹੀ ਹੋਣਾ
ਲਓ ਜੀ, ਹਲਾਇਆ ਵੀ ਨਹੀਂ ਹਿੱਲਦੀ ਇਹਦੇ।
ਨਾ, ਬਹੁਤ ਜ਼ਿਆਦਾ ਠੰਡੀ ਸੰਧੂ ਸਾਹਿਬ ਜੀ।
ਲਓ ਵੀ ਦੋਸਤੋ ਆਹ ਕਰੋ ਚੈੱਕ। ਸੰਦੀਪ ਭਰਾ ਫਿਰ ਕੀ ਲੈ ਦੇ ਕਰਦੇ ਆ ਭਰਾ, ਕਿੱਥੋਂ ਕੁ ਤੱਕ ਜਿਹੜੀ ਆਪਣੇ ਭੈਣ ਭਰਾਵਾਂ ਨੂੰ ਦੇ ਦੇਣੀ ਹੈ?
ਸੰਧੂ ਸਾਹਿਬ ਵੱਛੀ ਤੇ ਹੈਗੀ ਆ 65,000 ਦੀ, ਪਰ ਅੱਜ ਹਾਂ ਨਾ ਹੀ ਆਪਾਂ 56,000 ਦੀ ਵੈੜ ਦੇ ਦਾਂਗੇ।
ਹਾਂ
ਉਹ ਚ ਵੀ ਮਾਨਤਾਨ ਕਰ ਦਾਂਗੇ, ਜਿੰਨੇ ਜੋਗਾ ਹੋਊਗਾ ਉਹਨਾਂ ਵੱਧ ਤੋਂ ਵੱਧ ਕਰਾਂਗੇ ਜੀ।
ਇਹ 56।
56,000 ਚੋਂ ਵੀ ਮਾਨਤਾਨ ਕਰ ਦਾਂਗੇ। ਵੱਛੀ 65 ਦੀ ਹੈ ਜਿੱਦਣ ਸੂਬੇ, ਪਰ ਆਪਾਂ 56,000 ਚੋਂ ਵੀ ਮਾਨਤਾਨ ਕਰ ਦਾਂਗੇ। ਬਾਕੀ ਠੰਡੀ ਠੁੰਡੀ ਸੀਲ ਸਲੱਗ ਵੇਖੋ ਸੰਧੂ ਸਾਹਿਬ, ਆਹ ਦੇਖੋ ਅਜੇ ਚੱਡਾ ਪੂਰਾ ਭਰਨਾ ਵੈੜ ਨੇ, ਵੇਖੋ ਕਿੱਡੀ ਠੰਡੀ।
ਲਓ ਜੀ, ਬਾਕੀ ਖੁੱਲ੍ਹਾ ਹੀ ਮਾਨਤਾਨ ਸੰਦੀਪ ਸਿੰਘ।
ਠੀਕ ਆ ਸੰਧੂ ਸਾਹਿਬ, ਖੁੱਲ੍ਹਾ ਹੀ ਕਰ ਦਾਂਗੇ।
ਮੈਂ ਨਾ ਵੀ ਇਹ ਨਹੀਂ ਕੋਈ ਭੈਣ ਭਰਾ ਜੇ ਤੇ ਮਰਜ਼ੀ ਦੇ ਮੰਗੇ, ਆਪਾਂ ਨੂੰ ਤਾਂ ਵੀ ਮਰਜ਼ੀ ਦੇ ਮੰਗੇ ਤੇ ਮਰਜ਼ੀ ਦੇ ਲੈਣੇ ਆ।
ਮੈਂ ਨਾ ਜਦੋਂ ਸੰਧੂ ਸਾਹਿਬ, ਜੇ ਸੰਧੂ ਸਾਹਿਬ ਤੁਸੀਂ ਕਹਤਾ ਖੁੱਲ੍ਹਾ ਮਾਨਤਾਨ ਕਰਾਂਗੇ, ਹੋਰ ਦੱਸੋ ਕਿਆਂ ਦੇ ਜੀ।
ਬਸ ਬਸ
56,000 ਚੋਂ ਖੁੱਲ੍ਹਾ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਬਸ ਬਸ ਠੀਕ ਹੈ, ਤੇ ਬਸ ਆਪਾਂ ਖੁਸ਼ ਆ ਜੀ ਭੈਣ ਭਰਾਵਾਂ ਸਾਰਿਆਂ ਨਾਲ ਹੀ ਆ।
ਹੋ ਜੇ ਹੁਣ ਤੁਸੀਂ ਠੀਕ ਹੈ ਜੀ।
ਤੇ ਇਸ ਤੋਂ ਬਾਅਦ ਇੱਕ ਦੋਸਤੋ ਅਲੰਕਾਰ ਦੀ ਚੀਜ਼ ਹੀ ਆ ਵੀ ਵੀਡੀਓ ਆਪਾਂ ਬਹੁਤ ਬਣਾਈਆਂ ਨੇ ਤਕਰੀਬਨ, ਤੇ ਵੈੜ ਤੁਹਾਨੂੰ ਇੱਕ ਦਿਖਾਉਣੇ ਆ। ਹਾਈਟ ਕੱਦ ਬਿਲਕੁਲ ਦਰਮਿਆਨੀ ਜੀ ਹਾਈਟ ਆ, ਇਹ ਮੈਂ ਪਹਿਲਾਂ ਦੱਸ ਦੇਣਾ, ਸੋ ਪਸੰਦ ਆ ਜਾਣੀ ਹਰ ਇੱਕ ਵੀਰ ਦੇ, ਕਿਉਂਕਿ ਛੋਟਾ ਪਸ਼ੂ ਆ, ਥੋੜ੍ਹੇ ਪੱਠਿਆਂ ਨਾਲ ਰੱਜਣ ਵਾਲਾ, ਥੋੜ੍ਹੀ ਡਾਈਟ ਲੈ ਕੇ ਜਿਹੜਾ ਦੋਸਤੋ ਦੁੱਧ ਇਹਨੇ ਮੇਨਟੇਨ ਉਹਨਾਂ ਕੇ ਦਿੱਤੀ ਜਾਣਾ, ਉਹਨਾਂ ਕੁ ਦੁੱਧ ਦਿੱਤੀ ਜਾਣਾ ਵੱਡੀਆਂ ਵਹਿੜਾਂ ਦੇ ਬਰਾਬਰ। ਸੰਦੀਪ ਭਾਈ ਸੂਆ ਕਿੰਨਵਾਂ?
ਸੰਧੂ ਸਾਹਿਬ ਚਲੋ ਸੂਬਾ ਦੇ ਅਗਲਾ ਦੇ ਅੱਖ ਨੂੰ ਆਂਦਾ ਦੂਜਾ, ਮੇਰੇ ਤੇ ਆਪਦੀ ਪਹਿਲਣੀ ਹੁੰਦੀ ਇਸ ਤਰ੍ਹਾਂ ਵੇਖਣੀ ਵਾਖਣੀ ਤਾਂ ਸਾਰਾ ਕੁਝ ਬੂਥੀ ਦਾ ਤਾਂ ਪਹਿਲਣੀ ਆਪਦੀ, ਤੁਸੀਂ ਦੂਜਾ ਹੀ ਮੰਨੋ ਜੀ, ਦੂਜਾ ਹੀ ਮੰਨੋ।
ਅੱਛਾ ਜੀ, ਦੂਜਾ ਲਾ ਲਓ ਜੀ, ਦੂਜਾ ਸੂਆ ਦੋਸਤੋ। ਤੇ ਹਾਈਟ ਤਕਰੀਬਨ ਤੁਸੀਂ ਵੇਖੋਗੇ, ਆਹ ਵੇਖੋ ਜੀ, ਜਿਵੇਂ ਅਸਕਾਟ 355 ਟਰੈਕਟਰ ਦੀ ਕਾਫੀ ਮਾਰਕੀਟ ਰਹੀ ਹੈ ਦੋਸਤੋ, ਠੀਕ ਹੈ ਜੀ, ਜਿਹੜੇ ਚਿੱਟੇ ਟਰੈਕਟਰ ਸੀ, ਤੇ ਉਵੇਂ ਦੋਸਤੋ ਇਸ ਵੈੜ ਦੀ ਵੀ ਮਾਰਕੀਟ ਦੇ ਹਿਸਾਬ ਨਾਲ ਵੇਖੀਏ ਤੇ ਫੁੱਲ ਮਾਰਕੀਟ ਆ,
ਹਾਂਜੀ ਹਾਂਜੀ। ਲੇਵਾ ਵੇਖੋ ਸੰਧੂ ਸਾਹਿਬ ਕਿੰਨਾ, ਜਿੰਨੀ ਨਿੱਕੀ ਉਨੀ ਤਿੱਖੀ ਹੈ ਜੀ ਇਹ।
ਠੀਕ ਹੈ ਜੀ।
ਤੇ ਵਹਿੜ ਆਂਦੀ ਪਈ ਆ ਵੀ ਕੱਦ ਤੇ ਨਾ ਜਾਓ, ਮੇਰੇ ਕਾਰਨਾਮੇ ਵੇਖਿਓ, ਤੇ ਉਹ ਗੱਲ ਬੰਨੀ ਜੇ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਜਿੰਨੀ ਨਿੱਕੀ ਉਨੀ ਤਿੱਖੀ ਆ ਜੀ।
ਵੇਖੀ ਗੱਲਬਾਤ।
ਲੇਵਾ ਵੇਖੋ ਇਹਦਾ
ਬਾਕੀ ਥਣ ਥੁਣ ਪੂਰੀ ਵਿੱਥ ਤੇ ਆ। ਕਈ ਵਾਰਾਂ ਦੋਸਤੋ ਤਕਰੀਬਨ ਮਹਿੰਗੇ ਤੋਂ ਮਹਿੰਗਾ ਪਸ਼ੂ ਲੈ ਲੈਣਾ ਹੁੰਦਾ ਤੇ ਵਿੱਥਾਂ ਵੁੱਥਾਂ ਕਾਫੀ ਘੱਟ ਨਜ਼ਰ ਆਉਂਦੀਆਂ ਨੇ, ਪਰ ਇੱਥੇ ਤੁਸੀਂ ਵੇਖੋਗੇ ਘੱਟੋ ਘੱਟ 4-4 5-5 ਇੰਚ ਦੀ ਜਿਹੜੀ ਵਿੱਥ ਆ।
ਆ
ਠੀਕ ਆ, ਆਹ ਦੇਖੋ, ਆਹ ਲਓ।
ਜੋੜੀ ਵੀ ਠੀਕ ਹੈ ਵੇਖੀ
ਇਹ ਜਿਹੜੀ ਦੋਸਤੋ ਵੈੜ ਕਾਫੀ ਕਮਾਲ ਦੀ ਲੱਗੀ, ਠੀਕ ਆ। ਵੈੜਾਂ ਕੱਦ ਵਾਲੇ ਪਾਸਿਓਂ ਵੀ ਲਾ ਲਈਏ ਹਿਸਾਬ ਤੇ ਵੈਸੇ ਵੀ ਆਪਾਂ ਹਵਾਨੇ ਵਾਲੇ ਪਾਸਿਓਂ ਵੀ ਲਾਈਏ ਹਿਸਾਬ ਤੇ ਕਮਾਲ ਦੀ ਹੈਗੀ ਜੀ, ਠੀਕ ਆ ਜੀ। ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਵਿਖਾਉਣੇ ਕੋਲੋਂ ਤੋਂ ਵੀ, ਇੱਕ ਪਾਸਿਓਂ ਕੈਮਰਾ ਮਾਰੀਏ ਤਾਂ ਦੂਜੇ ਪਾਸੇ ਜਿਹੜਾ ਦੋਸਤੋ ਥੋੜਾ ਥਣ ਵਿੱਥੀ ਤੇ ਨਜ਼ਰ ਆਊਗਾ ਤੁਹਾਨੂੰ, ਆ ਵੇਖੋ। ਤੇ ਵਿੱਥੀ ਚੰਗੀ ਆ, ਠੀਕ ਆ। ਮੁੱਠੀ ਨਾਲ ਚਵਾਈ ਕਰੀਏ ਤੇ ਮੈਨੂੰ ਲੱਗਦਾ ਵੀ ਮੁੱਠੀ ਆਪਸੀ ਖੈਂਦੀ ਨਹੀਂ ਤੁਹਾਡੀ।
ਥੱਲੇ ਬਹੁਤ ਜ਼ਿਆਦਾ ਸਾਫ ਸੰਧੂ ਸਾਹਿਬ।
ਆਹ ਵੇਖੋ ਜੀ, ਥੱਲਾ ਥੁੱਲਾ ਬਹੁਤ ਸਾਫ਼ ਆ, ਥਣ ਭਾਂਡਾ ਜਿਹੜਾ ਦੋਸਤੋ ਵੈਰੀ ਗੁੱਡ ਆ ਤੇ ਇੱਕ ਰੰਗ ਹੈਗੀ ਆ ਬਲੈਕ, ਠੀਕ ਆ ਜੀ। ਤੇ ਸੰਦੀਪ ਬਾਈ, ਦਿਨ ਸਾਡੇ ਘੱਟੋ ਘੱਟ ਵੀ ਹਫਤਾ ਮੰਨ ਲਈਏ ਇਹਨੂੰ ਵੀ, ਤਿਆਰੀ ਕਰ ਲਓ ਪੂਰੀ।
ਸੰਧੂ ਸਾਹਿਬ ਹਫਤਾ ਲੈ ਜਾਣਾ ਜੀ ਇਹਨੇ। ਹਾਂਜੀ ਹਾਂਜੀ, ਹਫਤਾ ਲੈ ਜਾਣਾ ਜੀ।
ਤੇ ਕੀ ਰੇਟ ਭਾਅ ਪੜਤਾ?
ਸੰਧੂ ਸਾਹਿਬ ਮੁੱਲ ਤੇ ਭਾਵੇਂ 42,000 ਕਰਾ ਲਓ, 35,000 ਚ ਵੀ ਮਾਨਤਾਨ ਕਰ ਦਾਂਗੇ, 35,000 ਚ ਵੀ ਮਾਨਤਾਨ ਕਰ ਦਾਂਗੇ ਵੀਰ ਭਰਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਇਹਨੇ 12-13 ਕਿਲੋ ਆਰਾਮ ਨਾਲ ਪਾਈ ਜਾਣਾ ਜੀ।
ਬਿਲਕੁਲ
ਦੁੱਧ ਇਹਨੇ ਦੂਜੀਆਂ ਜਿਹਨੇ ਪਾਈ ਜਾਣਾ ਸੰਧੂ ਸਾਹਿਬ, ਕਿਉਂਕਿ ਗਾਈ ਦੀ ਹਾਈਟ ਨਹੀਂ ਨੇਰੀ ਵੇਖੀ ਜਾਂਦੀ, ਲਵਾਸ ਵੇਖੋ ਨਿੱਗਰ ਲੇਵੇ ਦੀ, ਦੁੱਧ ਇਹਨੇ ਆਰਾਮ ਨਾਲ ਕੱਢੀ ਜਾਣਾ ਜੀ।
ਬਿਲਕੁਲ। ਬਾਕੀ ਥੋੜਾ ਫੈਟ ਤੇ ਵੀ ਅਸਰ ਰਹੂਗਾ, ਫੈਟ ਵੀ ਚੰਗੀ ਦੇ ਦੋ।
ਹਾਂਜੀ ਹਾਂ, ਆ ਫੈਟ ਵੀ ਕਿਉਂਕਿ ਸਾਹੀਵਾਲ ਦਾ ਪੱਖ ਹੈ ਨਾ ਸੰਧੂ ਸਾਹਿਬ ਇਹਦਾ, ਸਾਹੀਵਾਲ ਚ ਆਉਂਦੀ ਹੈ ਜੀ, ਇਹ ਆਉਂਦੀ ਸਾਹੀਵਾਲ ਚ ਆ।
ਬਿਲਕੁਲ ਬਿਲਕੁਲ, ਠੀਕ ਆ।
ਬਾਕੀ ਸਾਫ ਸੁਥਰੀ ਲੇਵੇ ਦੀ ਬਾਹਲੀ ਜ਼ਿਆਦਾ ਸਾਫ ਹੈ। ਹਾਂਜੀ
ਤੇ ਬਾਕੀ ਕੱਲੀ ਹਾਈਟ ਤਾਂ ਨਾ ਦੋਸਤੋ ਚਾਹਿਓ, ਬਾਕੀ ਥਣ ਭਾਂਡਾ ਬਹੁਤ ਜ਼ਿਆਦਾ ਸਾਫ਼ ਆ, ਵਿਲੱਖਣ ਦੀ ਚੀਜ਼ ਆ, ਪਸੰਦ ਆਊਗੀ।
ਹਾਂਜੀ, ਜੈ ਸੰਧੂ ਸਾਹਿਬ 35,000 ਚ ਮਾਨਤਾਨ ਬਾਹਲਾ ਖੁੱਲਾ ਨਹੀਂ ਤੇ ਜਿੰਨੇ ਜੋਗੇ ਹੋਵਾਂਗੇ ਓਨਾ ਕਰਾਂਗੇ ਸੰਧੂ ਸਾਹਿਬ।
ਰੇਟ ਬਿਲਕੁਲ ਜਾਇਜ਼ ਆ, ਠੀਕ ਆ। ਬਿਲਕੁਲ ਬਿਲਕੁਲ।
ਹਾਂਜੀ
ਤੇ ਸੰਦੀਪ ਭਾਈ, ਇਹ ਤਾਂ ਹੋ ਗਈ 35,000 ਦੇ ਵਿੱਚ। ਇਸ ਤੋਂ ਬਾਅਦ ਹੋਰ ਆਪਣੇ ਕੋਲ ਕਿਹੜਾ ਨਗ?
ਹਾਂਜੀ ਹਾਂਜੀ, ਇੱਕ ਨਾਗ ਨੀਲੀ ਦੀ ਆਪਣੇ ਕੋਲ ਝੋਟੀ ਆ ਜੀ, ਆਓ ਤੁਹਾਨੂੰ ਵਿਖਾਉਣੇ।
ਅੱਛਾ ਜੀ। ਬੱਗੀ ਮੋਛ ਦੋਸਤੋ, ਦੂਰੋਂ ਜਿਹੜੀਆਂ ਝਲਕਾਂ ਮਾਰਦੀ ਤੇ ਮੱਥਾ ਬੱਲਾ ਤੇ ਅੱਖਾਂ ਦੇ ਵਿੱਚ ਜਵਾਬ। ਸੋ ਨੀਲੀ ਦੀ ਇੱਕ ਜਿਹੜੀ ਦੋਸਤੋ ਬਾਰਡਰ ਬਰੀਡ ਜਿਹੜੀ ਦੋਸਤੋ ਘੱਟੋ ਘੱਟ ਵੀ ਸੁਰ ਸਿੰਘ ਪਿੰਡ ਦੀ ਗੱਲ ਕਰ ਲਈਏ, ਬਿਧੀ ਚੰਦ ਛੀਨਾ ਅੱਗੇ ਬਿਲਕੁਲ ਬਾਰਡਰ ਆ ਜਾਂਦਾ। ਤੇ ਇਸ ਕਰਕੇ ਜਿਹੜਾ ਥੋੜਾ ਪੱਖ ਆ ਪਸ਼ੂਆਂ ਦੇ ਵਿੱਚ ਨੀਲੀ ਦਾ, niliravi ਦਾ ਵਿੱਚ ਕਿਤੇ ਨਾ ਕਿਤੇ ਕ੍ਰੋਸ ਆ, ਉਹ ਅਕਸਰ ਮਿਲਦਾ ਰਹੂਗਾ, ਬਿਲਕੁਲ ਬਾਰਡਰ ਏਰੀਆ ਹੋਣ ਕਰਕੇ।
ਬਾਕੀ ਲੇਵੇ ਲੂਵੇ ਦੀ ਸੰਧੂ ਸਾਹਿਬ ਬਾਹਲੀ ਜ਼ਿਆਦਾ ਸਾਫ ਆ ਝੋਟੀ,
ਤੇ ਥਣ ਚੱਡਾ ਵੇਖੋ ਤੁਸੀਂ, ਭਾਂਡਾ ਕਾਫੀ ਸੋਹਣਾ, ਬਟਨਾਂ ਵਾਲਾ ਲੇਵਾ ਤੇ ਥਣ ਥੁਣ ਪੂਰਾ ਲੰਬਾਈ ਦੇ ਵਿੱਚ ਸੋਹਣਾ।
ਅਜੇ ਸਾਰਾ ਢੇਲਾ ਬਾਹਰ ਆਉਣੀ ਹੈ ਜੀ।
ਤੇ ਸੰਦੀਪ ਵੀਰੇ, ਹਜੇ ਦਿਨ ਮੈਨੂੰ ਲੱਗਦਾ ਵੀ ਘੱਟੋ ਘੱਟ
ਹਫਤਾ 10 ਦਿਨ ਸੰਧੂ ਸਾਹਿਬ ਲਏ ਨੇ। ਜੇ ਮੈਂ ਆਪਣੇ ਕੋਲ ਰਹੀ ਤਾਂ ਆਪਾਂ ਸੂਈ ਦੀ ਚਵਾਈ ਕਰਾ ਕੇ ਵੀ ਵੇਚਾਂਗੇ। ਜਿਹੜੇ ਬੰਦੇ ਤੋਂ ਲਈ ਉਹ ਕਹਿੰਦਾ ਕਿ 15 ਕਿਲੋ ਦੁੱਧ ਆਰਾਮ ਨਾਲ ਮੈਂ ਦਿੰਦੀ ਹੈ ਜੀ। ਹਾਂਜੀ, ਨਿੱਗਰ ਬਾਹਲੀ ਆ ਦੀ, 15 ਕਿਲੋ ਦੁੱਧ ਸੰਧੂ ਸਾਹਿਬ ਆਰਾਮ ਨਾਲ ਦਊਗਾ ਜੇ ਸ਼ਹਿਦ ਆਉਂਦੇ ਆ ਬਿਲਕੁਲ।
ਨਿੱਗਰ ਬੜੀ ਆ
ਹਫਤਾ ਜੇ ਪੂਰੇ ਨੇ ਥੋੜੇ ਹਫਤਾ ਸੰਧੂ ਸਾਹਿਬ ਆਰਾਮ ਨਾਲ ਲੈ ਜਾਣਾ ਮੈਂ ਨੇ।
ਵੀ ਜੇ ਤਾਂ ਮੱਝ ਹੋਵੇ ਹੌਲੀ ਤੇ ਆਪਾਂ ਦਰਮਿਆਨੀ ਆਸ ਕਰ ਸਕਦੇ ਵੀ 10-11 ਲੀਟਰ ਦੀ, ਪਰ ਇਹ ਮੱਝ ਵਜਨ
ਹਾਂਜੀ, ਵਜਨ ਵੱਟਾ ਵੇਖੋ ਕਿੱਡਾ ਪਲੀ ਜੁੜੀ ਕਿੱਡੀ ਆ ਵਜਨ ਵੱਟੇ ਵਾਲੀ, ਮੈਂ 15-16 ਕਿਲੋ ਦੁੱਧ ਆਰਾਮ ਨਾਲ ਦਊਗੀ ਜੀ। ਚਵਾਈ ਕਰਾ ਕੇ ਸੰਧੂ ਸਾਹਿਬ ਵੇਚਾਂਗੇ ਆਪਾਂ ਜੇ ਚਲੋ ਸੂਈ ਵੇਚੀ ਤੇ।
ਚਲੋ ਲੱਗਦਾ ਫਿਲਹਾਲ ਆਸ ਚੰਗੀ ਆਪਾਂ ਨੂੰ।
ਹਾਂਜੀ ਹਾਂਜੀ,
ਫਿਲਹਾਲ ਜਿਹੜਾ ਦੋਸਤੋ ਵੇਖੋ ਸ਼ੇਪ ਜਿਹੜੀ ਹਵਾਨੇ ਦੀ ਲੇਵੇ ਦੀ ਸੋਹਣੀ ਬਣਾ ਰਹੀ ਆ। ਅੱਗੋਂ ਵੀ ਵੇਖੋਗੇ ਤੇ ਬਿਲਕੁਲ ਇੱਕ ਕਿਸ਼ਤੀ ਟਾਈਪ ਲੇਵਾ ਦੋਸਤੋ ਵੇਖੋ।
ਠੀਕ ਆ। ਢਿੱਲ ਢੁੱਲ ਕਾਫੀ ਜ਼ਿਆਦਾ ਸੋਹਣੀ ਹੈ ਤੇ ਪੂਛ ਬਿਲਕੁਲ ਧਰਤੀ ਨਾਲ ਟੱਚ ਕਰਦੀ, ਜਿਵੇਂ ਆਪਾਂ ਨਾਰਮਲੀ ਵੇਖਦੇ ਆ ਵੀ ਨੀਲੀ ਜਾਂ niliravi ਦੇ ਪਸ਼ੂ ਆ, ਅਕਸਰ ਪੂਛ ਜਿਹੜੀ ਧਰਤੀ ਨਾਲ ਟੱਚ ਕਰਦੀ, ਤੇ ਟੱਚ ਨਹੀਂ ਕਰਦੀ ਇਕੱਲੀ, ਘੱਟੋ ਘੱਟ ਅੱਧੀ ਦੀ ਗਿੱਠ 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 ਬਿਲਕੁਲ ਨਾਲ ਖੈਂਦੀ ਜਾ ਰਹੀ ਹੈ। ਆਹ ਦੇਖੋ,
ਵਜਨ ਵਟਾ ਸੰਧੂ ਸਾਹਿਬ ਫੁੱਲ ਆ।
ਬਾਕੀ ਮੱਝ ਦਾ ਦੋਸਤੋ ਵਜਨ ਵੀ ਪੂਰਾ, ਵਜਨ ਲੋਡ ਫੁੱਲ ਆ, ਕੋਈ ਛੋਟੀ ਮੋਟੀਆਂ ਲਿੱਸੀ ਫਿੱਕੀ ਨਹੀਂ ਗੀ, ਰਾਜੀ ਆ, ਫੁੱਲ ਬਟਾ ਫੁੱਲ, ਸੋਹਣੀ ਹਾਈਟ ਆ, ਚੌੜੀ, ਥੱਬਿਆਂ ਦੇ ਥੱਬੇ। ਆਹ ਵੇਖੋ ਜੀ। ਸੋ ਉਮੀਦ ਚੰਗੀ ਹੈ ਜੀ, ਬਾਕੀ ਅੱਗੇ ਚਲੋ ਲੈਣੇ ਦੇਣੇ ਮੁਕੱਦਰ ਨੇ। ਉਮੀਦ ਚੰਗੀ ਹੈ ਵੀ ਜਿਹੜਾ ਵੀਰ ਖਰੀਦੂਗਾ ਸੇਵਾ ਚੰਗੀ ਕਰ ਲੂਗਾ ਤੇ ਦੁੱਧ ਹੋ ਸਕਦਾ ਵੀ 12 13, 13 ਤੋਂ ਪਲੱਸ 14 15 ਤੱਕ ਨਾਰਮਲ, ਕਿਉਂਕਿ ਪਹਿਲੇ ਸੂਬਿਆਂ ਦੇ ਦੌਰਾਨ ਜਦੋਂ ਦਿੱਤਾ ਹੋਵੇ ਪਸ਼ੂ ਨੇ ਤੇ ਉਮੀਦ ਕਰ ਸਕਦੇ ਹਾਂ। ਤੇ ਮੁੱਲ ਪੁੱਛ ਲੈਂਦੇ ਆ।
ਸੰਧੂ ਸਾਹਿਬ ਤੀਜੇ ਸੂਬੇ ਮੈਂ ਸੂਣੀ ਆ, ਦੂਜੇ ਸੂਬੇ 15 ਕਿਲੋ ਦੁੱਧ ਪਿਆ ਬੰਦਿਆਂ ਦੇ ਵੀ, ਭਾਵੇਂ ਜਿੱਥੇ ਮਰਜ਼ੀ ਸਾਡੇ ਤੋਂ ਲਿਖਾ ਲਓ।
ਅੱਛਾ ਜੀ,
15 ਕਿਲੋ ਦਾ ਮਤਲਬ 15 ਕਿਲੋ ਮੈਂ ਦੁੱਧ ਕੱਢੂਗੀ। ਬਾਕੀ ਦੁੱਧ ਫਿਰ ਮੈਂ ਤੁਹਾਨੂੰ ਆਣਾ ਵੀ ਗਾੜੀ ਸਾਂਭਦਾ ਅਗਲੇ ਦੀ ਦਾ ਦੁੱਧ ਪਾਏ ਦਾ ਸੰਧੂ ਸਾਹਿਬ, ਜਿੰਨਾ ਅਗਲਾ ਚਲੋ ਪਾਊਗਾ ਓਨਾ ਹੀ ਚੋਲੂਗਾ ਜੀ।
ਬਿਲਕੁਲ ਜੀ, ਬਿਲਕੁਲ। ਆ ਵੇਖੋ, ਲਓ ਜੀ, ਠੀਕ ਆ। ਫੁੱਲ ਵੱਡਾ ਚੱਡਾ ਜਿਹੜਾ ਦੋਸਤੋ ਬਣਾਊਗੀ ਜਿੱਦਣ ਤਿਆਰੀ ਹੋ ਗਈ ਸੂਣ ਦੇ, ਬਿਲਕੁਲ ਇੱਕ ਅੱਧਾ ਦਿਨ ਲਾਗੇ ਹੋਏ, ਕੁਝ ਘੰਟੇ ਤਿਆਰੀ ਹੋਈ ਤੇ ਹਵਾਨਾ ਬਿਲਕੁਲ ਦਿਖਾ ਦਊਗਾ ਵੀ।
ਸਾਰਾ ਪਛਾੜੀ ਆਉਣਾ ਸੰਧੂ ਸਾਹਿਬ, ਆਹ ਵੇਖੋ ਲੇਵਾ ਜਿੰਨਾ ਹੈਗਾ ਸਾਰਾ ਪਛਾੜੀ ਦਾ ਬੈਗ ਹੀ ਨਿਕਲਣਾ ਜਿੰਨਾ ਹੈਗਾ ਜੀ।
ਆਹ ਲਓ ਜੀ। ਤੇ ਸੰਦੀਪ ਵੀਰੇ ਅੱਜ ਫਿਲਹਾਲ ਚਲੋ ਬਿਲਕੁਲ ਹੈ ਤਾਂ ਤਿਆਰੀ ਆ, 2 4 5 ਦਿਨ 7 ਦਿਨ, ਕੀ ਮੁੱਲ ਕਰਦੇ?
ਹਾਂਜੀ ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ ਮੈਂ ਜਿੱਦਣ ਆਪਾਂ ਸੂਈ ਮੈਂ ਵੇਚੀ ਉਦੋਂ ਆਪਾਂ ਵੇਚਣੀ 1,10,000 ਦੀ।
ਜਾਇਜ਼ ਜਾਇਜ਼ ਜੀ ਗੱਲ ਹੋ ਜੇ।
ਅੱਜ ਸੰਧੂ ਸਾਹਿਬ ਜੀ ਮੁੱਲ ਕਰਦੇ ਆ 1,05,000 ਰੁਪਈਆ, ਮੈਂ ਦਵਾਂਗੇ 95,000 ਦੀ, ਉਹਦੇ ਵਿੱਚੋਂ ਵੀ ਛੋੜ ਛੱਪਾ ਖੁੱਲਾ ਮਾਨਤਾਨ ਕਰ ਦਾਂਗੇ 95,000 ਚੋਂ ਵੀ।
ਵਾਹ,
ਹਾਂਜੀ 92 ਦੀ ਦੇ ਦਾਂਗੇ ਸੰਧੂ ਸਾਹਿਬ, ਹੋਰ ਦੱਸੋ ਕੀ ਆਂਦੇ ਜੀ?
92 ਦੀ, ਠੀਕ ਹੈ ਭਰਾ।
92 ਦੀ ਦੇ ਦਾਂਗੇ ਲਾਸਟ। ਹਾਂਜੀ ਬਹੁਤ ਜ਼ਿਆਦਾ ਖਰੀ ਝੋਟੀ ਆ ਬਾਕੀ।
92,000 ਦੀ ਜਿਹੜੀ ਆ ਦੋਸਤੋ ਬਾਈ ਸੰਦੀਪ ਕਹਿੰਦਾ ਵੀ ਹਾਂ ਨਾ ਕਰ ਲਾਂਗੇ, ਠੀਕ ਆ।
ਹਾਂਜੀ
ਡਿਮਾਂਡ ਜਿੰਨੀ ਮਰਜ਼ੀ ਕਰ ਲਓ, 92,000 ਇੱਕ ਰਸਤਾ ਮਿਲ ਜਾਂਦਾ, ਬਾਕੀ ਤੁਸੀਂ ਆਪਦੀ ਆ ਕੇ ਨਿਗਾਹ ਚੋਂ ਕੱਢ ਲਿਓ।
ਸਾਫ ਸੁਥਰੀ ਬਾਹਲੀ ਜ਼ਿਆਦੀ ਸੰਧੂ ਸਾਹਿਬ, ਜਾ ਵੇਖੋ ਲੇਵਾ ਕਿਤੇ ਐਡਾ ਇਹੋ ਜਿਹਾ ਲੇਵਾ ਮੈਂ ਤਾਂ ਐਡਾ ਸਾਫ ਕਦੀ ਮੈਂ ਵੇਖਿਆ ਨਹੀਂਗਾ, ਇੰਨਾ ਮਾਲ ਲਿਆ ਕੇ ਵੇਚਿਆ। ਚਲੋ ਅਸੀਂ
ਆਹ ਵੇਖੋ ਜੀ, ਬਟਨ ਪ੍ਰੋਪਰ ਜਿਹੜੇ ਸ਼ੋਅ ਕਰਦੇ ਹੁੰਦੇ ਪਏ ਆ ਦੋਸਤੋ, ਤੇ ਥਣ ਥੁਣ ਬਿਲਕੁਲ ਬਰਾਬਰ 'ਚ ਦਿਖਾਈ ਦੇ ਰਿਹਾ। ਤੇ ਮੁੱਲ ਤੁਹਾਨੂੰ ਦੱਸਤਾ, ਨੰਬਰ ਸੰਦੀਪ ਬਾਈ ਦੇ ਲੈ ਲੈਨੇ ਆ।
ਸੰਧੂ ਸਾਹਿਬ 84370 ਜੀ 38939 ਜੀ, 84370 38939।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਅੱਜ ਦੋਸਤੋ ਇੰਨੇ ਨਗ ਤੁਹਾਨੂੰ ਦਿਖਾਤੇ ਆ, ਸਾਰਿਆਂ ਦੀ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਬਾਈ ਸੰਦੀਪ ਤੋਂ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਪਸੰਦ ਆਊਗਾ ਆਪਦੀ ਤਸੱਲੀ ਤੁਸੀਂ ਕਰਨੀ ਆ ਘਰ ਵਿਜ਼ਿਟ ਕਰਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।